ਜਿਸਮ ਫਰੋਸ਼ੀ ਦੀ ਆੜ ਦੇ ਵਿੱਚ ਇੱਕ ਸ਼ਖਸ ਨੂੰ ludhiana ਦੇ ਬੱਸ ਸਟੈਂਡ ਉੱਤੇ ਲੁੱਟ ਲਿਆ ਗਿਆ, ਉਹਦੇ ਸਾਰੇ ਪੈਸੇ ਖੋਹ ਲਏ ਔਰ ਜਦੋਂ ਉਹ ਸ਼ਖਸ ਰੌਲਾ ਪਾਉਂਦਾ ਤਾਂ ਸਾਰੇ ਉਹਨੂੰ ਉਲਟਾ ਧਮਕਾਉਣ ਲੱਗ ਪੈਂਦੇ ਆ ਕਿ ਅਗਰ ਤੂੰ ਕਿਸੇ ਨਾਲ ਗੱਲ ਕੀਤੀ ਤਾਂ ਤੇਰਾ ਅੰਜਾਮ ਜਿਹੜਾ ਬੁਰਾ ਹੋਏਗਾ। ਉਹ ਸ਼ਖਸ ਜਿਹੜਾ ਉਹ ਮਾਯੂਸ ਹੋ ਜਾਂਦਾ, ਬੇਵਸ ਹੋ ਜਾਂਦਾ ਕਿ ਮੇਰੇ ਪੈਸੇ ਵੀ ਲੁੱਟ ਲਏ ਗਏ ਔਰ ਉੱਤੋਂ ਮੈਨੂੰ ਧਮਕਾਇਆ ਜਾ ਰਿਹਾ। ਉਹਨੇ ਕਈ ਲੋਕਾਂ ਦੇ ਨਾਲ ਗੱਲ ਕੀਤੀ ਬੱਸ ਸਟੈਂਡ ਦੇ ਉੱਪਰ ਤੇ ਸਾਰਾ ਮਾਮਲਾ ਜਿਹੜਾ ਫਿਰ ਇਹ ਪੁਲਿਸ ਕੋਲ ਪਹੁੰਚਿਆ। ਦਰਅਸਲ ਐਤਵਾਰ ਤੜਕਸਾਰ ਇੱਕ ਸ਼ਖਸ ਜਿਹੜਾ ਆਟੋ ਦੇ ਵਿੱਚ ਆ ਰਿਹਾ ਸੀਗਾ, ਉਹਨੂੰ ਕੁਝ ਲੜਕੀਆਂ ਤੇ ਲੜਕਿਆਂ ਵੱਲੋਂ ਘੇਰਾ ਪਾ ਲਿਆ ਜਾਂਦਾ, ਕਿਉਂਕਿ ਉਹ ਬੰਦਾ ਪ੍ਰਵਾਸੀ ਸੀ, ਪੰਜਾਬੀ ਨਹੀਂ ਸੀ। ਉਹਦੀਆਂ ਜੇਬਾਂ ਫਰੋਲੀਆਂ ਜਾਂਦੀਆਂ, ਉਹਦੇ ਨਾਲ ਮੈਨ ਹੈਂਡਲਿੰਗ ਕੀਤੀ ਜਾਂਦੀ, ਉਹਨੂੰ ਫੜ ਲਿਆ ਜਾਂਦਾ ਤੇ ਉਹਦੀ ਜੇਬ ਵਿੱਚੋਂ 15,000 ਰੁਪਈਆ ਕੱਢ ਲੈਂਦੇ ਆ। 15,000 ਕੱਢਣ ਤੋਂ ਬਾਅਦ ਉਹਨੂੰ ਕਹਿੰਦੇ ਆ ਵੀ ਜੇ ਤੂੰ ਇਹ ਮਾਮਲਾ ਪੁਲਿਸ ਨੂੰ ਦੱਸਿਆ ਜਾਂ ਰੌਲਾ ਪਾਇਆ ਤਾਂ ਫੇਰ ਤੇਰਾ ਅੰਜਾਮ ਹੋਰ ਬੁਰਾ ਹੋਏਗਾ। ਉਹ ਸ਼ਖਸ ਕੀ ਕਰਦਾ? ਉਹ ਲੋਕਾਂ ਨੂੰ ਦੱਸਦਾ ਕਿ ਉਹ ਫਲਾਣੇ ਜਗ੍ਹਾ ਦੇ ਕੋਲ, ਉਸ ਨੁੱਕਰ ਦੇ ਕੋਲ ਮੈਂ ਆਟੋ ਤੇ ਆ ਰਿਹਾ ਸੀ, ਮੈਨੂੰ ਰੋਕ ਲਿਆ, ਮੇਰੀ ਮਦਦ ਕਰੋ। ਲੋਕ ਇਕੱਠੇ ਹੋ ਜਾਂਦੇ ਆ। ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਕਿ ਲੜਕੀਆਂ ਜਿਹੜੀਆਂ ਇਹ ਮੂੰਹ ਛੁਪਾ ਕੇ ਭੱਜ ਰਹੀਆਂ, ਲੋਕ ਇਹਨਾਂ ਦਾ ਪਿੱਛਾ ਕਰ ਰਹੇ ਆ ਕਿ ਇਹ ਕੀ ਮਾਮਲਾ, ਕਿ ਇਦਾਂ ਦੇ ਕੰਮ ਜਿਹੜੇ ਆ, ਇਹ ਤਾਂ ਲੁੱਟਾਂ ਖੋਹਾਂ ਸ਼ਰੇਆਮ ਸੜਕ ਦੇ ਉੱਤੇ ਹੋ ਰਹੀਆਂ, ਲੋਕ ਸੁਰੱਖਿਅਤ ਕਿੱਥੇ ਆ? ਇੱਕ ਸ਼ਖਸ ਜਿਹਨੇ ਬੱਸ ਸਟੈਂਡ ਤੋਂ ਅੱਗੇ ਸਫ਼ਰ ਕਰਨਾ ਸੀ, ਉਹਨੇ ਬੱਸ ਲੈਣੀ ਸੀ, ਉਹਨੇ ਆਪਣੇ ਜਿਹੜਾ ਕੰਮਕਾਰ ਤੇ ਜਾਂ ਆਪਣੇ ਘਰ ਪਹੁੰਚਣਾ ਸੀਗਾ, ਉਹਦੇ ਸਾਰੇ ਪੈਸੇ ਜਿਹੜੇ ਆ ਉਹ ਕੱਢ ਲੈਂਦੇ ਆ। ਇਹ ਇਦਾਂ ਦੇ ਜਿਹੜੇ ਮਾਮਲੇ ਆ, ਇਹਦੇ ਨਾਲ ਜਿਹੜਾ ਅਕਸ ਤੇ ਖਰਾਬ ਹੁੰਦਾ ਹੀ ਆ, ਲੋਕਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਪੈ ਜਾਂਦਾ, ਇੱਕ ਸਹਿਮ ਹੋ ਜਾਂਦੀ ਹੈ ਕਿ ਅਸੀਂ ਹਨੇਰੇ ਸਵੇਰੇ ਜੇ ਕਿਤੇ ਜਾਈਏ, ਸਾਡੇ ਨਾਲ ਕੋਈ ਵਾਰਦਾਤ ਨਾ ਹੋ ਜੇ, ਜਿਵੇਂ ਇਸ ਸ਼ਖਸ ਦੇ ਨਾਲ ਹੋਈ। ਖੈਰ, ਇਸ ਤੋਂ ਬਾਅਦ ਇੱਥੇ ਪੁਲਿਸ ਆ ਜਾਂਦੀ ਹੈ, ਪੁਲਿਸ ਪਹੁੰਚਦੀ ਹੈ, ਮਾਮਲਾ ਜ਼ਰੂਰ ਦਰਜ ਕਰ ਲਿਆ ਜਾਂਦਾ, ਪਰ ਉਹ ਸਾਰੇ ਆਰੋਪੀ ਜਿਨ੍ਹਾਂ ਨੇ ਉਸ ਬੰਦੇ ਨੂੰ ਲੁੱਟਿਆ, ਜਿਨ੍ਹਾਂ ਨੇ ਉਹਦੇ ਨਾਲ ਲੁੱਟ ਕੀਤੀ, ਉਹਦੇ 15,000 ਰੁਪਏ ਕੱਢ ਲਏ, ਇਹ ਸਾਰੇ ਫਰਾਰ ਹੋ ਜਾਂਦੇ ਆ। ਹਾਲਾਂਕਿ ਉਹ ਸ਼ਖਸ ਇਹ ਵੀ ਕਹਿ ਰਿਹਾ ਕਿ ਮੈਂ ਪਛਾਣਦਾ ਵਾਂ ਕਿਹੜੇ ਲੜਕੇ ਸੀਗੇ, ਕਿਹੜੀਆਂ ਲੜਕੀਆਂ ਸੀ, ਪਰ ਇਹ ਭੱਜਣ ਦੇ ਵਿੱਚ ਸਾਰੇ ਕਾਮਯਾਬ ਹੋ ਜਾਂਦੇ ਆ। ludhiana ਦੇ ਵਿੱਚ ਇਹ ਜਿਹੜਾ ਬੱਸ ਸਟੈਂਡ ਦੇ ਉੱਤੇ ਵਾਕਿਆ ਹੋਇਆ, ਇਦਾਂ ਦੇ ਵਾਕਿਆ ਜਿਹੜੇ ਆ ਇਹ ਪਹਿਲਾਂ ਵੀ ਕਈ ਵਾਰੀ ਦੇਖਣ ਸੁਣਨ ਨੂੰ ਮਿਲਦੇ ਆ, ਜਿੱਥੇ ਹਨੀ ਟਰੈਪ ਦਾ ਮਾਮਲਾ ਸਾਹਮਣੇ ਆ ਜਾਂਦਾ ਕਿ ਬਹਿਲਾ ਫੁਸਲਾ ਕੇ ਪਹਿਲਾਂ ਇੱਕ ਜਗ੍ਹਾ ਤੇ ਬੁਲਾ ਲਿਆ ਜਾਂਦਾ, ਬਾਅਦ ਚ ਉਹਨਾਂ ਦੇ ਨਾਲ ਵੀਡੀਓ ਬਣਾ ਲਈ ਜਾਂਦੀ ਹੈ ਔਰ ਫਿਰ ਉਹਨਾਂ ਨੂੰ ਜਿਹੜਾ ਬਲੈਕਮੇਲ ਕੀਤਾ ਜਾਂਦਾ। ਬਹੁਤ ਤਰ੍ਹਾਂ ਦੇ ਇਦਾਂ ਦੇ ਕੇਸਿਸ ਹੁੰਦੇ ਆ ਜਿਹੜੇ ਬਾਅਦ ਚੋਂ ਫਿਰ ਪੁਲਿਸ ਉਹਨਾਂ ਨੂੰ ਅਰੈਸਟ ਵੀ ਕਰਦੀ ਹੈ। ਪਰ ਇਹ ਲੋਕ ਜਿਹੜੇ ਲੁੱਟਾਂ ਖੋਹਾਂ ਕਰਦੇ ਆ, ਇਦਾਂ ਦੀ ਆੜ ਦੇ ਵਿੱਚ ਲੋਕਾਂ ਨੂੰ ਕੱਲਮ ਕੱਲਾ ਦੇਖ ਕੇ ਉਹਨਾਂ ਨੂੰ ਲੁੱਟਦੇ ਆ, ਇਹਨਾਂ ਦੇ ਹੌਸਲੇ ਜਿਹੜੇ ਆ ਇਹ ਇੰਨੇ ਵੱਧ ਚੁੱਕੇ ਆ ਕਿ ਹੁਣ ਬੱਸ ਸਟੈਂਡ, ਰੇਲਵੇ ਸਟੇਸ਼ਨ ਨੂੰ ਵੀ ਇਹਨਾਂ ਨੇ ਨਹੀਂ ਛੱਡਿਆ, ਜਿੱਥੇ ਇਹਨਾਂ ਨੂੰ ਪਤਾ ਵਾ ਵੀ ਲੋਕ ਆਉਣਗੇ, ਸਵਾਰੀਆਂ ਆਉਂਦੀਆਂ ਨੇ, ਲੋਕਾਂ ਕੋਲ ਪੈਸੇ ਵੀ ਹੁੰਦੇ ਆ, ਕਿਉਂਕਿ ਕੋਈ ਬੰਦਾ ਆਪਣੇ ਘਰ ਪਰਤ ਰਿਹਾ ਹੁੰਦਾ, ਕੋਈ ਜਿਹੜਾ ਆਪਣੇ ਕੰਮਕਾਰ ਤੇ ਆਇਆ ਹੁੰਦਾ, ਉਹਦੇ ਕੋਲ ਨਗਦੀ ਹੁੰਦੀ ਆ। ਇਸੇ ਤਰ੍ਹਾਂ ਆ ਜਿਹੜਾ ਸ਼ਖਸ ਜਿਹੜਾ ਸਵੇਰੇ ਸਵੇਰੇ ਬੱਸ ਸਟੈਂਡ ਪਹੁੰਚਦਾ ਲੁਧਿਆਣੇ ਦੇ ਬੱਸ ਸਟੈਂਡ ਤੇ, ਤੇ ਉਹਨੂੰ ਲੁੱਟ ਲਿਆ ਜਾਂਦਾ ਔਰ ਬਾਅਦ ਚੋਂ ਕਹਿੰਦੇ ਆ ਵੀ ਜੇ ਤੂੰ ਕਿਸੇ ਨੂੰ ਦੱਸਿਆ ਤਾਂ ਤੇਰਾ ਅੰਜਾਮ ਬਹੁਤ ਬੁਰਾ ਕਰਾਂਗੇ।
ਇਹ ਜਿਹੜਾ ਐਡਾ ਵੱਡਾ ਗਰੋਹ ਹੈ, ਜਿਹਦੇ ਵਿੱਚ ਇਹ ਖੁਦ ਦੱਸ ਰਿਹਾ ਸ਼ਖਸ ਕਿ 3-4 ਲੜਕੀਆਂ, 8-9 ਲੜਕੇ, 12-13 ਜਾਣਿਆਂ ਦਾ ਗਰੁੱਪ ਹੈ, ਉਹਨੂੰ ਘੇਰ ਲੈਂਦੇ ਆ। ਇਹ ਪੁਲਿਸ ਦੀ ਨਿਗਾਹ ਤੋਂ ਕਿਵੇਂ ਬਚ ਰਹੇ ਨੇ? ਇਹ ਕੋਈ ਪਹਿਲਾ ਮਾਮਲਾ ਤੇ ਹੋਏਗਾ ਨਹੀਂ, ਪਹਿਲਾਂ ਵੀ ਕਈ ਖਬਰਾਂ ਇਦਾਂ ਦੀਆਂ ਆਈਆਂ ਹੋਣਗੀਆਂ, ਕਿਸੇ ਨੇ ਜ਼ਰੂਰ ਸ਼ਿਕਾਇਤ ਕੀਤੀ ਹੋਏਗੀ। ਪਰ ਇਹ ਲੋਕ ਸ਼ਰੇਆਮ ਬੱਸ ਸਟੈਂਡ ਦੇ ਉੱਤੇ ਜਿਹੜਾ ਇਹ ਮੁਸਾਫਰਾਂ ਨੂੰ ਜਿਹੜਾ ਉਹ ਨਿਸ਼ਾਨਾ ਬਣਾ ਰਹੇ ਆ, ਔਰ ਇਹਦੇ ਨਾਲ ਕੀ ਹੈ ਕਿ ਲੋਕਾਂ ਦੇ ਵਿੱਚ ਡਰ ਪੈ ਜਾਏਗਾ। ਲੋਕ ਜਿਹੜੇ ਆ ਸਫ਼ਰ ਕਰਨ ਤੋਂ ਗੁਰੇਜ਼ ਕਰਿਆ ਕਰਨਗੇ ਕਿ ਯਾਰ ਹਨੇਰੇ ਸਵੇਰੇ ਨਹੀਂ ਜਾਣਾ, ਜੇ ਕਿਸੇ ਨੂੰ ਐਮਰਜੈਂਸੀ ਹੋਵੇ। ਹਰ ਬੰਦਾ ਤਾਂ ਟੈਕਸੀ ਅਫੋਰਡ ਨਹੀਂ ਕਰ ਸਕਦਾ, ਹਰ ਬੰਦਾ ਫਲਾਈਟ ਤੇ ਨਹੀਂ ਜਾ ਸਕਦਾ, ਉਹਦੇ ਕੋਲ ਮਾਧਿਅਮ ਕੀ ਬਚਦਾ? ਉਹ ਬੱਸ ਤੇ ਜਾਏਗਾ ਜਾਂ ਰੇਲ ਗੱਡੀ ਤੇ ਜਾਏਗਾ, ਕਿਉਂਕਿ ਸਫ਼ਰ ਦਾ ਜਿਹੜਾ ਕਿਰਾਇਆ ਉਹ ਘੱਟ ਹੁੰਦਾ। ਪਰ ਜੇ ਇਦਾਂ ਲੋਕਾਂ ਨੂੰ ਨਿਸ਼ਾਨਾ ਬਣਾਇਆ ਜਾਏਗਾ, ਉਹਨਾਂ ਦੇ ਕੋਲੋਂ ਜਿਹੜੇ ਪੈਸੇ ਆ ਉਹ ਲੁੱਟ ਲਏ ਜਾਣਗੇ, ਤਾਂ ਲੋਕ ਆਪਣੇ ਆਪ ਨੂੰ ਸੁਰੱਖਿਅਤ ਕਿੱਥੇ ਮਹਿਸੂਸ ਕਰਨਗੇ? ਔਰ ਕੁਝ ਕੁ ਸਾਲਾਂ ਤੋਂ ਇਹ ਟ੍ਰੈਂਡ ਬਣ ਗਿਆ ਕਿ ਲੜਕੀਆਂ ਨੂੰ ਨਾਲ ਲੈ ਕੇ ਚੱਲੋ ਕਿ ਜੇ ਕੋਈ ਮਾਮਲਾ ਵਿਗੜਦਾ ਦੇਖਾਂਗੇ ਤਾਂ ਉਲਟਾ ਕੇਸ ਜਿਹੜਾ ਪੈ ਜਾਏਗਾ। ਇਸ ਵੀਡੀਓ ਦੇ ਵਿੱਚ ਵੀ ਇਦਾਂ ਹੀ ਹੈ ਕਿ ਲੜਕੀ ਜਿਹੜੀ ਆ ਉਹ ਜਦੋਂ ਲੜਕਾ ਉਹਨੂੰ ਪਕੜਨ ਦੀ ਕੋਸ਼ਿਸ਼ ਕਰਦਾ, ਕਿਉਂਕਿ ਉਹਨੂੰ ਪਛਾਣ ਲੈਂਦਾ ਲੜਕਾ, ਉਹ ਲੋਕ ਉੱਥੇ ਇਕੱਠੇ ਹੋ ਜਾਂਦੇ ਆ, ਉਹਨੂੰ ਫੜਨ ਦੀ ਕੋਸ਼ਿਸ਼ ਕਰਦੇ, ਤਾਂ ਲੜਕੀ ਇਦਾਂ ਹੀ ਕਹਿੰਦੀ ਆ ਕਿ ਮੈਨੂੰ ਹੱਥ ਨਾ ਲਗਾਇਓ, ਮੈਂ ਪੁਲਿਸ ਦੇ ਵਿੱਚ ਤੁਹਾਡੀ ਕੰਪਲੇਂਟ ਕਰ ਦਾਂਗੀ। ਔਰ ਬਾਅਦ ਚੋਂ ਉਹ ਜਿਹੜੀ ਲੜਕੀ ਆ ਉਹ ਆਪਣਾ ਮੂੰਹ ਛੁਪਾਉਂਦੀ ਹੋਈ ਭੱਜ ਜਾਂਦੀ ਹੈ, ਕਾਮਯਾਬ ਹੋ ਜਾਂਦੀ ਹੈ ਭੱਜਣ ਦੇ ਵਿੱਚ। ਹਾਲਾਂਕਿ ਬਾਅਦ ਚੋਂ ਪੁਲਿਸ ਪਹੁੰਚਦੀ ਹੈ, ਪੁਲਿਸ ਨੇ ਪਹੁੰਚ ਕੇ ਮਾਮਲਾ ਵੀ ਦਰਜ ਕਰ ਲਿਆ। ਪਰ ਇਹ ਗਰੋਹ ਦੇ ਉੱਤੇ, ਅਜਿਹੇ ਗਰੋਹ ਜਿਹੜੇ ਆ ਜਿਹੜੇ ਲੜਕੀਆਂ ਦੀ ਆੜ ਵਿੱਚ ਇਹ ਕੰਮ ਕਰਦੇ ਆ, ਇਹਨਾਂ ਉੱਤੇ ਨੱਥ ਪਾਉਣੀ ਬਹੁਤ ਜ਼ਰੂਰੀ ਹੈ, ਨਹੀਂ ਤਾਂ ਲੋਕ ਜਿਹੜੇ ਆ ਇਹ ਘਰੋਂ ਨਿਕਲਣ ਤੋਂ ਵੀ ਜਿਹੜਾ ਗੁਰੇਜ਼ ਕਰਿਆ ਕਰਨਗੇ, ਡਰਿਆ ਕਰਨਗੇ।
ਉਹ ਫੜ ਲਈ, ਫੜ ਲਈ, ਫੜ ਲਈ, ਆਇਓ ਆਇਓ।
ਉਹ ਨਾ ਨਾ ਨਾ, ਮਾਰੋ ਨਾ, ਮਾਰੋ ਨਾ, ਮਾਰੋ ਨਾ, ਮਾਰੋ ਨਾ,
ਮਾਰਨਾ ਨਹੀਂ, ਮਾਰਨਾ ਨਹੀਂ। ਮੂੰਹ ਕਰ ਲੈ ਇੱਧਰ, ਮੂੰਹ ਕਰ ਲੈ, ਛੱਡ ਦੇ, ਛੱਡ ਦੇ।
ਇੱਕ ਇੱਕ
ਉਧਰ ਆ, ਛੇਤੀ ਤੁਰ। ਕੀ ਹੋਈ ਪਾ ਪੈ ਗਈ ਆ?
ਨਹੀਂ ਨਹੀਂ,
यही है ना, इधर से लेके
ਕੁਝ ਯਾਰ ਪੈਸੇ ਦੇ ਦੇ।
ਤੂੰ ਤਾਂ ਮੈਨੂੰ ਹੁਣੇ ਤੇ ਖੜ ਕੇ ਗੱਲ ਕਰਕੇ
ये देखो, पूरा चप्पल मारा, ये चप्पल मारा है आपने।
ਧਿਆਨ ਨਾਲ ਦੇਖ ਲੈ, ਧਿਆਨ ਨਾਲ ਦੇਖ ਲੈ ਮੈਨੂੰ, ਹੁਣ ਤਾਂ ਮੈਂ ਕੰਮ ਤੇ ਆਉਣਾ ਹੀ।
यहाँ मेरे को पता है पूरा।
कल की बात है।
ਸਵੇਰ ਦੀ।
ਇਧਰ ਮੈਂ ਤੇਰੇ ਨਾਲ ਹੁੰਦਾ ਵਾ।
ਨਾ ਨਾ, ਸਵੇਰੇ ਤਾਂ ਆਂਦੀ ਨਹੀਂ ਮੈਂ। ਹਾਂਜੀ, ਸ਼ਾਮ ਨੂੰ ਮੈਂ ਤੁਹਾਨੂੰ
ਅਗਰ ਤੇਰੇ ਬਾਰੇ ਪਤਾ ਲੱਗ ਗਿਆ ਨਾ, ਮੇਰੀ ਗੱਲ
ਵੀਡੀਓ ਬਣਾ ਲਓ, ਤੁਹਾਡੀ ਜੁੱਤੀ ਮੇਰਾ ਸਿਰ।
ਅਗਰ ਪਤਾ ਲੱਗ ਗਿਆ ਨਾ।
पूरा ले गए सारे सैलरी।
ਆਈ ਹੈ ਨਾ।
ਇਹ ਪਛਾਣ ਲਈ ਉਹਨੇ।
ਵੀਡੀਓ ਬਣਾ ਲਓ, ਸੁਣੋ।
ਬੁਲਾ ਲਓ, ਬੁਲਾਇਓ, ਬੁਲਾਇਓ।
ਤੁਸੀਂ ਵੀਡੀਓ ਬਣਾ ਲਓ।
ਅਸੀਂ ਕਿਉਂ ਵੀਡੀਓ ਬਣਾਈ ਆ?
ਕਿੰਨੇ ਪੈਸੇ, ਕਿੰਨੇ ਪੈਸੇ ਖੋਏ?
15,000।
ਮੀਡੀਆ ਤੇ ਹੀ ਆ ਮੈਂ।
ਵੀਡੀਓ ਕਢਾ ਲਓ। ਨਹੀਂ ਨਹੀਂ, ਮੈਂ ਕਿਹਾ ਵੀਡੀਓ ਕਢਾ ਲਓ ਜੇ ਮੈਂ
ਪੈਸੇ ਬਣਾ ਵੀਡੀਓ ਦੀ ਭੈਣ ਨੂੰ ਯਾਰ।
ਪੈਸੇ ਦਿਓਗੇ।
ਮੈਂ ਕਿਹਾ ਵੀਡੀਓ ਬਣਾ ਲਓ।
सर है, हम जानते हैं तुमने कैसा फैक्टर किया है।
इधर देख, इधर देख, मेरा स्वेलिंग हुआ हुआ पैर, ठीक है?
हम तो इंसान की देखने से पता लगता है, ज्यादा चेहरा मध्यम लक्षणम।
फोटो निकलवा लो आपकी सबकी जुत्ती जितने जने खड़े हैं।
हमसे झूठ मत बोलो, अगर प्रशासन मंगा लूंगा ना सीधा अंदर जाओगे।
आप वीर खड़ा
ਉਹਦੇ ਪੈਸੇ ਦਵਾ ਦੇਗੀ ਤੂੰ ਵਾਪਸ?
ਮੇਰੇ ਵਰਗੀ ਨਹੀਂ ਹੈਗੀ ਉਹ ਹੈ।
ਭੈਣੇ ਮੇਰੀ ਗੱਲ ਸੁਣ, ਉਹ ਭੈਣੇ ਮੇਰੀ ਗੱਲ ਸੁਣ।
मैं काम करने को आया था सर।
ਤੇ ਉਹ ਕੁੜੀ ਜਿਹੜੀ ਤੁਸੀਂ ਤੇ ਇਹੀ ਹੈ ਕੁੜੀ, ਹੋਰ ਹੈ ਕੋਈ?
नहीं, यही है सर।
ਗਲਤ ਤਾਂ ਨਹੀਂ ਪਛਾਣੀ?
गलती नहीं, 100% है सर, यही है।
ਅੱਛਾ, ਤੇ ਹੁਣ ਕੁੜੀ ਬਕ ਰਹੀ ਹੈ?
हाँ जी,
ਕੁੜੀ ਬਕ ਰਹੀ ਹੈ ਵੀ ਮੈਂ ਪੈਸੇ ਚੱਕੇ ਕਿ ਨਹੀਂ ਚੱਕੇ?
हाँ हाँ यही है, इसलिए दूसरा कपड़े पहन रखा था। इधर से मेरे को बैठाला, यहाँ से बोला भैया इधर चल, इधर पैक पिला।
कहाँ पे बैठे थे आप?
मैं इधर था सर,
ते आप सुबह आप
कहाँ पे बैठा था तू?
मैं इधर ये चाय की दुकान खड़ी।
चाय की दुकान पे?
हाँ हाँ हाँ, कुड़ी नहीं ले गया उसका
चाय वाला ना पता होना ਕਿਹੜੀ ਕੁੜੀ लेके गए हैं। बंदे का पता, बंदे ਕਿਹੜੇ?
नहीं नहीं, आप इधर से निकले थे?
यहाँ से यहाँ।
एक मिनट, आप इधर से निकले थे सुबह?
हाँ जी हाँ, हाँ जी, 5:45 बजे करीब है सर।
कितने बजे निकले थे सुबह यहाँ से इस रोड पे?
हाँ जी,
ठीक है।
लड़की साथ में थी जब निकले यहाँ को?
ऑटो में आए तो वो ये लड़की ले गया आगे पीछे सारे लड़का इकट्ठा कर लिया, जमा कर लिया।
किधर से? इधर से निकली थी लड़की?
हाँ यही लड़की यहीं से।
आपने रिपोर्ट लिखाई चौकी में?
तो लिखाई उनने बोला उधर करते हैं चल दिखाते हैं, उधर करते हैं बोला, इधर गली में भी मेरे को बहुत मार दिया।
अब पुलिस मौके पे आई है, कार्रवाई करी?
वहाँ पर दो अच्छे लिखा, उसके बाद बाइक में बैठा के ले गया, इधर घुमाया, फिर चले जा, वो कल बताएंगे बोला, कल फोन ही नहीं किया।
ਚਲੋ ਠੀਕ ਹੈ। ਨਹੀਂ ਨਹੀਂ, ਉਹ ਜਿਹੜਾ ਬੰਦਾ ਮੁਸਾਫਰ ਸੀ, ਉਹਨੂੰ ਕਿੱਦਾਂ ਮੁਲਾਕਾਤ ਹੋਈ ਸੀ, ਕੀ ਗੱਲ ਹੋਈ ਸਾਰੀ?
ਮੈਨੂੰ ਨਹੀਂ, ਮੇਰੇ ਨਾਲ ਨਹੀਂ ਉਹਦੀ ਮੁਲਾਕਾਤ ਹੋਈ। ਮੇਰੇ ਨਾਲ ਸੇਮ ਡਿਟੋ ਕਾਪੀ ਇੱਕ ਪਾਇਲ ਕੁੜੀ ਆ, ਇੱਕ ਸਪਨਾ ਵਾ।
ਹਾਂ ਹਾਂ
ਉਹਨਾਂ ਦੋਨਾਂ ਚੋਂ ਕਿਸੇ ਨੂੰ ਵੀ ਉਹ ਮਿਲਿਆ ਹੋਊਗਾ, ਪਤਾ ਨਹੀਂ ਮੈਨੂੰ, ਬਟ ਇਸ ਟਾਈਮ ਉਹ ਮੇਰਾ ਨਾਮ ਲਾ ਰਿਹਾ।
ਹਾਂ।
ਮੈਂ ਕਹਿ ਰਹੀ ਹਾਂ ਕੈਮਰੇ ਕਢਾ ਲਓ ਭਾਜੀ, ਇੰਨੇ ਜਣੇ ਖੜੇ ਹੋ, ਜੇ ਮੇਰੀ ਗਲਤੀ ਹੋਊਗੀ ਸਾਰੇ ਨੂੰ ਛਿੱਤਰ ਖਾਊਂਗੀ ਇੱਥੇ ਬਹਿ ਕੇ, ਠੀਕ ਹੈ?
ਜਿਹੜੀ ਗੱਲ ਆ ਨਾ ਬੋਲ ਬੰਦੇ ਦੇ ਮੁੰਡਿਆਂ ਦੇ ਉਹਨਾਂ ਦੇ।
ਪਾਇਲ ਦੇ ਨਾਲ, ਇੱਕ ਮਿੰਟ, ਪਾਇਲ ਦੇ ਨਾਲ ਰਾਤੀ ਕਾਲੂ, ਸੁਣੋ, ਪਾਇਲ ਦੇ ਨਾਲ ਰਾਤੀ ਕਾਲੂ, ਬਰਗਰ ਭਾਜੀ, ਸੌਰਵ, ਠੀਕ ਹੈ?
ਹੂੰ ਹੂੰ ਹੂੰ।
ਇੱਕ ਹੋਰ ਸੀ ਮੁੰਡਾ ਆਟੋ ਵਾਲਾ, ਜਿਹਦਾ ਆਟੋ ਸੀਗਾ, ਉਹਦਾ ਮੈਨੂੰ ਨਾਮ ਨਹੀਂ ਪਤਾ, ਆਟੋ ਉਹਦਾ ਸੀਗਾ।
ਨੀਚੇ ਰੱਖ, ਨੀਚੇ ਰੱਖ, ਨੀਚੇ ਰੱਖ, ਨੀਚੇ ਰੱਖ। ਹਾਂ ਹਾਂ। ਕਿੰਨੇ ਪੈਸੇ ਉਹਨਾਂ ਨੇ ਖੋਏ ਆ?
ਹਾਂ, ਪੈਸੇ ਵੀ ਭਾਜੀ ਉਹਨਾਂ ਨੇ ਕੋਈ ਤੇ ਬੰਦੇ ਨੂੰ ਵੀ ਇਹ ਲੈ ਗਏ ਸੀ। ਮੈਂ ਖੁਦ ਇੱਥੇ ਹੀ ਖੜੀ ਸੀ।
ਅੱਛਾ
ਅੱਛਾ, ਬੰਦੇ ਨੂੰ ਆਟੋ ਵਾਲੇ ਲੈ ਕੇ ਗਏ ਸੀ?
ਆਟੋ ਵਾਲੇ ਨਹੀਂ, ਪੈਦਲ ਲੈ ਗਏ ਸੀ ਇਹ
ਅੱਛਾ,
ਪੈਦਲ ਲੈ ਕੇ ਗਏ ਸੀ।
ਕੰਮ ਲਾਉਣ ਵਾਸਤੇ, ਪਰ ਮੈਨੂੰ ਨਹੀਂ ਸੀ ਪਤਾ ਵੀ ਕੰਮ
ਅੱਛਾ,
ਕੰਮ ਲਾਉਣ ਵਾਸਤੇ।
ਕਰਨ ਵਾਸਤੇ ਲੈ ਗਏ ਸੀ, ਪਰ ਮੈਨੂੰ ਨਹੀਂ ਪਤਾ ਵੀ ਉਹਨਾਂ ਨੇ ਉਹਦਾ ਕੰਮ ਲਾਣਾ ਜਾਂ ਨਹੀਂ ਲਾਣਾ ਇੱਥੋਂ। ਪਰ ਗੱਲ ਕੰਮ ਦੀ, ਜਿੱਦਾਂ ਹੁਣ ਭਾਜੀ ਅਸੀਂ ਕੰਮ
ਤੈਨੂੰ ਪਤਾ ਸਾਰਾ ਵਾ ਗੱਲ ਕੰਮ ਦੀ ਸਾਰੀ।
ਅੱਛਾ, ਮੇਰੀ ਗੱਲ ਸੁਣ ਲੈ।
ਬੰਦੇ ਨਾਂ ਲੈ ਠੋਕ ਕੇ ਨਾਂ ਲੈ ਹੁਣ।
ਹੁਣ ਦੇਖ ਲਓ, ਲੋਕਾਂ ਨੇ, ਦੇਖੋ ਐਡੇ ਲੋਕਾਂ ਨੇ ਫੜਿਆ ਔਰ ਮੁਸਾਫਰ ਦਾ ਸਾਥ ਦਿੱਤਾ ਬੱਸ ਸਟੈਂਡ ਦੇ ਲੋਕਾਂ ਨੇ, ਔਰ ਉਹ ਸੱਚਾਈ ਦੇ ਪਿੱਛੇ ਖੜੇ ਨੇ ਸਾਰੇ, ਲੇਕਿਨ ਸੱਚਾਈ ਉਹਨਾਂ ਨੇ ਪਤਾ ਕਰ ਲਿੱਤੀ ਹੈ।
ਹਾਂਜੀ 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 ਭਾਜੀ, ਹਾਂਜੀ,
ਇਮਾਨਦਾਰੀ ਨਾਲ ਦੱਸਦੇ।
ਨਾ ਬੋਲਦੇ ਬਸ।
ਹਾਂ।
ਮੈਂ ਤਾਂ ਹੀ ਭਾਜੀ ਕਹਿ ਰਹੀ ਹਾਂ, ਉਹਦੇ ਨਾਲ ਸੀਗਾ ਇੱਕ ਬਰਗਰ, ਠੀਕ ਹੈ, ਇੱਕ ਕਾਲੂ ਜਿਹੜਾ ਉਹਦਾ ਬॉयਫ੍ਰੈਂਡ ਆ, ਠੀਕ ਹੈ, ਇੱਕ ਸੌਰਵ ਲੰਬੇ ਵਾਲਾ ਨਾਲ ਆਟੋ ਚਲਾਉਂਦਾ,
ਹੂੰ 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 ਹੂੰ
ਹਾਂ ਸੋ ਹਾਂ ਹੁਣ
ਇੱਕ ਆਟੋ ਦੇ ਵਿੱਚ ਹੋਰ ਸੀਗਾ, ਉਹ ਮੈਂ ਮੁੰਡਾ ਨਹੀਂ ਦੇਖਿਆ, ਆਟੋ ਜ਼ਰੂਰ
ਹੂੰ।
ਚੱਲ ਬਸ ਠੀਕ।
ਚਲਾ ਰਿਹਾ।
ਕਿੰਨੀ ਕਿੰਨੀ ਪੇਮੈਂਟ ਕਿੰਨੀ ਸੀ ਉਹਦੀ ਲਗਭਗ?
ਇਹ ਨਹੀਂ ਭਾਜੀ ਇਹਨਾਂ ਨੇ ਮੈਨੂੰ, ਮੈਂ ਕਿਹੜਾ,
ਤੇ ਤੂੰ ਹਿੱਸਾ ਜਦੋਂ ਦੀ ਹਿੱਸਾ ਮੰਗਿਆ ਸੀ, ਤੈਨੂੰ ਹਿੱਸਾ ਦੇ ਕੇ ਕਿ ਨਹੀਂ ਦੇ ਕੇ?
ਨਹੀਂ ਨਹੀਂ, ਮੈਂ ਉਹਨਾਂ ਤੋਂ ਕੁਝ ਨਾ ਮੈਨੂੰ ਪਤਾ ਵੀ ਉਹਨਾਂ ਕੁਝ ਹੋਇਆ ਜਾਂ ਨਹੀਂ ਹੋਇਆ।
ਇਹ ਲਗਭਗ ਕਿੰਨੇ ਵਜੇ ਦਾ ਵਾਕਿਆ ਸੀ ਸਵੇਰ ਦਾ?
ਸਵੇਰ ਦਾ ਨਹੀਂ, ਪਰ ਰਾਤ ਦੀ ਗੱਲ ਹੈ ਤਾਂ
ਆ ਰਾਤ ਕਿੰਨੇ ਹੈਂ?
ਰਾਤ ਨਹੀਂ, ਸਵੇਰੇ।
ਹਨੇਰਾ ਸੀਗਾ, ਨੇ ਇੱਕ ਇੱਕ ਹਨੇਰਾ ਸੀਗਾ ਮਤਲਬ ਨਹੀਂ ਆ।
ਹਾਂ, ਹਨੇਰਾ ਸੀਗਾ, 5 ਵਜੇ, 5 5 6 ਵਜੇ ਦਾ ਟਾਈਮ ਸੀ। ਆਹੋ, 5।
ਹਨੇਰਾ ਸੀ।
ਅਨੇ ਇਦਾਂ ਦੀ ਇੱਕ ਮਿੰਟ, ਇਹ ਲੁੱਟ ਦੀਆਂ ਵਾਰਦਾਤਾਂ ਕਿੰਨੀਆਂ ਕਰਦੇ ਹੋ ਇਦਾਂ ਦੀਆਂ?
ਕਿੱਦਾਂ ਦੀਆਂ?
ਇਦਾਂ ਦੀਆਂ ਲੁੱਟ ਦੀਆਂ ਵਾਰਦਾਤਾਂ ਕਿੰਨੀਆਂ ਕਰਦੇ ਨੇ ਉਹ?
ਭਾਜੀ, ਉਹ ਤਾਂ ਭਾਜੀ ਡੇਲੀ ਕਰਦੇ ਆ। ਜੇ ਮੈਂ ਇਦਾਂ ਦਾ ਕੰਮ ਕਰਦੀ, ਮੈਂ ਡੇਲੀ ਇੱਥੇ ਨਾ ਖੜਾ। ਮੈਨੂੰ ਹੁਣ ਵੀ 1 ਘੰਟਾ ਹੋ ਗਿਆ ਆ ਕੇ ਖੜੀ ਨੂੰ। ਮੇਰੀ ਜੇਬਾਂ ਫਰੋਲ ਸਕਦੇ ਹੋ ਕਿ ਹਲੇ ਮੈਂ ਕੰਮ ਵੀ ਤੱਕ ਨਹੀਂ ਕੀਤਾ। ਹਾਂਜੀ, ਤੁਸੀਂ ਵੀਡੀਓ ਦਿਖਾ ਲਓ।
ਇੱਕ ਮਿੰਟ, ਇੱਕ ਮਿੰਟ, ਉਧਰ ਲਾ, ਉਧਰ ਲਾ, ਉਧਰ ਲਾ, ਉਧਰ ਲਾ। ਅੱਗੇ ਭਾਈ, ਇੱਧਰ ਹੋਇਓ ਮਾੜਾ ਜਿਹਾ। ਇਹ ਇੱਕ ਮਿੰਟ, ਇੱਧਰ ਲਾ। ਇੱਕ ਮਿੰਟ, ਇੱਕ ਮਿੰਟ ਭਾਜੀ, ਇੱਕ ਮਿੰਟ। ਭਾਜੀ, ਕੀ ਨਾਮ ਹੈ ਤੁਹਾਡਾ? ਪਾਲ ਜੀ, ਤੁਸੀਂ ਕਾਫੀ ਮਿਹਨਤ ਕੀਤੀ ਹੈ ਕਿ ਉਸ ਬੰਦੇ ਨੂੰ ਇਨਸਾਫ ਦਿਵਾਉਣ ਵਾਸਤੇ, ਪਰ ਲੇਕਿਨ ਇਹ ਕੁੜੀ ਮੰਨ ਗਈ ਹੈ ਤੇ ਹੁਣ ਕੈਮਰੇ ਸਾਹਮਣੇ ਥੋੜੀ।
ਉਹ ਜਿਹੜੀ ਕੁੜੀ ਸੀ, ਉਹ ਭੱਜ ਗਈ ਆ, ਨਾਲ ਉਹਦੇ ਮੁੰਡੇ ਸੀ, ਉਹ ਲੈ ਕੇ ਨਿਕਲ ਗਈ ਆ।
ਲੇਕਿਨ ਇਹਨੇ ਸਾਰਾ ਕੁਝ ਦੱਸਤਾ ਸੱਚਾਈ।
ਖੜੀ ਇੱਥੇ ਕੁੜੀ ਕਹਿੰਦੀ ਆਪਾਂ ਕੈਮਰੇ ਚੈੱਕ ਕਰਾਂਗੇ, ਠੀਕ ਆ? ਜੇ ਇਹਦੀ ਗਲਤੀ ਹੋਈ, ਇਹਨੂੰ ਆਪਾਂ ਫੜ ਕੇ ਥਾਣੇ ਲੈ ਕੇ ਜਾਵਾਂਗੇ, ਠੀਕ ਆ? ਤੇ ਉਹ ਕੁੜੀ ਆ ਇੱਕ ਜਾਣਦੀ ਆ ਉਹਨਾਂ ਨੂੰ, ਇੱਥੇ
ਮੇਰੇ ਸਾਹਮਣੇ ਹੁਣੇ ਨਿਕਲੀ ਆ, ਮੇਰੇ ਅੱਗੋਂ ਅੱਗੋਂ ਭੱਜੀ ਆ।
ਠੀਕ ਆ, ਉਹਦੇ ਪੈਸੇ ਉਹਨੂੰ ਦਵਾਵਾਂਗੇ ਆਪਾਂ ਜ਼ਰੂਰ ਬੰਦੇ ਨੂੰ, ਪਰਦੇਸੀ ਬੰਦਾ ਨੂੰ ਦਵਾਵਾਂਗੇ ਯਾਰ।
ਉਹਦੇ ਠੀਕ ਹੈ।
ਘਰ ਤਾਂ ਜਾਣਦੇ, ਵਰਕ ਦਾ ਘਰ ਤਾਂ ਜਾਣਦੇ ਇੱਥੇ।
ਫੋਨ ਹੀ ਲੈ ਗਏ।
ਇਹ ਕੁੜੀ ਕਹਿੰਦੀ ਹੈ ਬਾਕੀ ਮੈਂ ਉਹਨਾਂ ਨੂੰ ਜਾਣਦੀ ਆ, ਠੀਕ ਆ?
ਹਾਂ ਭਾਜੀ, ਇੱਥੇ ਹੀ ਹੁੰਦੀ ਆ ਉਹ।
ਉਹ ਡੇਲੀ ਆਉਂਦੀ ਆ।
ਹੁਣ ਅੱਧੇ ਘੰਟੇ ਤੱਕ ਫੇਰ ਆ ਜਾਣਾ।
ਤੇ ਕਹਿਣ ਦਾ ਮਤਲਬ ਇਹ ਐਦਾਂ
ਆ ਗਈ, ਆਪਾਂ ਹੀ ਫੜਾਂਗੇ।
ਚੁਗਲੀ ਨਾ ਲਾਵੇ।
ਇੱਕ ਮਿੰਟ ਕੁੜੀਏ, ਐਦਾਂ ਦੇ ਸਰਕਾਰ ਨੂੰ ਚਾਹੀਦਾ ਵੀ ਨੱਥ ਪਾਣੀ ਚਾਹੀਦੀ ਵੀ ਲੋਕਾਂ ਨਾਲ ਲੁੱਟਾਂ
ਹੋਣੀ ਚਾਹੀਦੀ ਹੈ ਜ਼ਰੂਰ, ਉਹ ਤਾਂ ਰੋਕਣਾ ਚਾਹੀਦਾ ਇੱਦਾਂ ਸਾਰਾ ਕੁਛ। ਬਹੁਤ ਵਾਰਦਾਤਾਂ ਹੁੰਦੀਆਂ, ਇੱਕ ਨਹੀਂ ਹੁੰਦੀ, ਬਹੁਤ
ਇੱਕ ਮਿੰਟ, ਬੋਲਦਾ ਪਿਆ।
ਲੁੱਟ ਖੋਹ ਹੁੰਦੀ ਆ।
ਇੱਕ ਮਿੰਟ ਬਿੱਲੇ।
ਲੁੱਟ ਖੋਹ ਵੀ ਤੇ ਬਹੁਤ ਵਾਰਦਾਤਾਂ ਹੁੰਦੀਆਂ, ਇੱਕ ਨਹੀਂ ਹੁੰਦੀ, ਬਹੁਤ ਕੁੜੀਆਂ ਹੁੰਦੀਆਂ ਵਿੱਚ, ਕਈ ਆਟੋ 'ਚ ਬਿਠਾ ਕੇ ਲੈ ਜਾਂਦੀਆਂ ਨੇ।
ਠੀਕ ਹੈ।
ਠੀਕ ਆ, ਕਹਿੰਦੇ ਕੰਮ ਲਾਉਣ ਦੂਜੇ ਲੋਟ ਕੰਮਾਂ 'ਚ
ਹੁਣ ਤੁਸੀਂ
ਖੋਹ ਕੇ ਲੈ ਜਾਂਦੀ ਆ।
ਠੀਕ ਆ, ਉਦੋਂ ਪੈਸੇ
ਯਾਰ, ਇੱਕ ਨੂੰ ਤਾਂ ਬੋਲਣ ਦੇ। ਪੁਲਿਸ ਨੂੰ ਬੁਲਾਇਆ ਤੁਸੀਂ ਹੁਣ ਮੌਕੇ ਤੇ?
ਪੁਲਿਸ ਵਾਲੇ ਆਈ ਨਹੀਂ, ਇਹਨਾਂ ਨੂੰ ਬੁਲਾਇਆ ਹੀ ਨਹੀਂ ਇਹਨਾਂ ਨੇ।
ਠੀਕ ਹੈ ਜੀ।
ਉਹ ਜਿਹੜੇ 15 ਖੋਇਆ ਵਾ, ਪਤਾ ਨਹੀਂ।
ਪੁਲਿਸ ਵੀ ਸਾਹਮਣੇ ਖੜੀ ਹੈ, ਪੁਲਿਸ ਦੇਖ ਕੇ ਆ ਸਕਦੀ ਨਾ।
ਠੀਕ ਹੈ।
ਆਈ ਨਹੀਂ ਪੁਲਿਸ ਵਾਲੇ।
ਹਾਂਜੀ, ਬਿਲਕੁਲ ਜੀ, ਇਸ ਤੋਂ ਹੀ ਭੈੜਾ ਹਾਲ ਹੈ ਇਹ।
ਤੇ ਹੁਣ ਇਹ ਪੁਲਿਸ ਮੌਕੇ ਤੇ ਪਹੁੰਚੀ ਹੈ, ਪੁਲਿਸ ਨੇ ਕੋਈ ਸਾਥ ਦਿੱਤਾ ਤੁਹਾਡਾ?
ਹਾਂਜੀ, ਸਾਥ ਦੇ ਰਿਹਾ ਜੀ ਉਹ।
ਹਾਂ, ਤੇ ਕੀ ਧੰਨਵਾਦ ਕਰਨਾ ਚਾਹੁੰਦੇ ਪੁਲਿਸ ਦਾ?
ਧੰਨਵਾਦ, ਬਹੁਤ ਬਹੁਤ ਧੰਨਵਾਦ ਇਹਨਾਂ ਦਾ ਜੋ ਮੌਕੇ ਤੇ ਪਹੁੰਚੇ ਨੇ।
ਅੱਛਾ।
ਭਾਈ, ਤੁਹਾਨੂੰ ਇਹੀ ਕਹਿਣਾ ਚਾਹੁੰਦਾ ਸੀ ਕਿ ਮੈਂ 2-2.5 ਸਾਲ ਬਾਅਦ ਬਾਹਰੋਂ ਆਇਆ ਵਾਂ ਕੈਨੇਡਾ ਤੋਂ, ਮੈਂ ਬਰੈਂਪਟਨ ਰਹਿੰਦਾ ਵਾਂ। ਤੇ ਮੈਨੂੰ ਪਹਿਲਾਂ ਜੋ ਸੀਗਾ ਇੱਥੇ, ਉਹ ਕੁਝ ਮਤਲਬ ਰਿਹਾ ਨਹੀਂ ਹੈਗਾ ਹਜੇ। ਕਿ ਮੈਨੂੰ ਇੱਕ ਵਾਰੀ ਪਹਿਲਾਂ ਵੀ ਵੀਡੀਓ ਆਈ ਸੀਗੀ ਕਿ ਮਤਲਬ ਕਿ ਆਹ ਜਿਹੜਾ ਪਾਰਕ ਆਪਣਾ ਇੱਥੇ, ਕਿ ਇੱਥੇ ਕੁੜੀਆਂ ਲੈ ਜਾਂਦੀਆਂ ਨੇ, ਉਸ ਤੋਂ ਬਾਅਦ ਲੁੱਟ ਲੱਟ ਕੇ ਮੁੰਡਿਆਂ ਨੂੰ ਛੱਡ ਦਿੰਦੇ ਨੇ ਬਾਹਰ, ਹਨਾ, ਕਿ ਮਤਲਬ ਕਿ ਲੁੱਟ ਲੱਟ ਕੇ ਛੱਡ ਦਿੰਦੇ ਨੇ। ਮੈਂ ਤੁਹਾਨੂੰ ਭਾਈ ਨੂੰ ਮੈਂ ਇਹੀ ਕਹਿ ਰਿਹਾ ਕਿ ਜਦ ਹੁਣ ਭਾਈ ਇੱਥੇ ਬੈਠੇ ਸੀਗੇ, ਹਨਾ, ਭਾਜੀ ਕਹਿ ਰਹੇ ਕਿ ਮੈਨੂੰ ਉਹਨਾਂ ਨੇ ਕਿਹਾ ਕਿ ਉੱਥੇ ਆਟੋ ਮਿਲਦਾ, ਇੱਥੇ ਆਟੋ ਮਿਲਦਾ, ਉਹ ਮਿਲਦਾ, ਹਨਾ।
ਇਹ ਵੀ ਰਗੜੇ ਹੋਣਾ ਇਹ ਵੀ।
ਮੇਰਾ ਜੀ ਹੁਣੀ ਪਤਾ ਲੱਗਿਆ, ਮੈਂ ਤਾਂ ਹੁਣੇ ਆਇਆ ਸੀਗਾ।
ਹਾਂਜੀ।
ਤੇ ਆਪਾਂ ਪਤਾ ਕਰ ਲੈਂਦੇ ਹਾਂ, ਲੜਕੀ ਨੂੰ ਪੁੱਛਗਿੱਛ ਕਰਕੇ ਜਿਹੜੀ ਬਣਦੀ ਕਾਰਵਾਈ ਕਰ ਦਿੰਦੇ ਹਾਂ।
ਤੇ ਅਗਰ ਤੇ ਮਾਮਲੇ 'ਚ ਸੱਚਾਈ ਹੁੰਦੀ ਤਾਂ ਕੋਈ ਬਣਦੀ ਕਾਰਵਾਈ ਦਿੱਤੀ ਜਾਊਗੀ?
ਬਿਲਕੁਲ ਜੀ, ਬਿਲਕੁਲ, ਕਾਨੂੰਨੀ ਕਾਰਵਾਈ ਹੋਊਗੀ ਜੋ ਵੀ ਬਣਦੀ ਕਾਰਵਾਈ।
Subscribe to One India channel and never miss an update.